ਤੁਸੀਂ ਦੇਖ ਰਹੇ ਹੋ 24 Punjab News ਚੈਨਲ ਨੂੰ। ਸੰਗਰੂਰ ਪੁਲਿਸ ਨੂੰ ਉਸ ਸਮੇਂ ਭਾਰੀ ਸਫਲਤਾ ਮਿਲਦੀ ਨਜ਼ਰ ਆਈ, ਜਦੋਂ ਪੰਜਾਬ ਪੁਲਿਸ ਨੇ ਅਸਲੇ ਦੀ ਸਪਲਾਈ ਕਰਨ ਵਾਲੇ ਅੰਤਰਰਾਜੀ ਗਰੋਹ ਨੂੰ ਪਰਦਾਫਾਸ਼ ਕੀਤਾ ਗਿਆ। ਇਸ ਸੰਬੰਧੀ ਐਸਐਸਪੀ ਸਰਤਾਜ ਸਿੰਘ ਚਾਹਲ ਸੰਗਰੂਰ ਨੇ ਪ੍ਰੈਸ ਨੂੰ ਜਾਣਕਾਰੀ ਦਿੰਦਿਆਂ ਦੱਸਿਆ ਕਿ ਜ਼ਿਲ੍ਹਾ ਸੰਗਰੂਰ ਦੀ ਪੁਲਿਸ ਵੱਲੋਂ ਮਾੜੇ ਅਨਸਰਾਂ ਖਿਲਾਫ ਚਲਾਈ ਗਈ ਮੁਹਿੰਮ ਦੇ ਤਹਿਤ ਕਰਦਿਆਂ ਹੋਇਆਂ ਪੰਜਾਬ ਦੇ ਅਸਲਾ ਸਪਲਾਈ ਕਰਨ ਵਾਲੇ ਗਰੋਹ ਦੇ ਪਰਦਾਫਾਸ਼ ਕੀਤਾ ਗਿਆ ਹੈ। ਤਿੰਨ ਦੋਸ਼ੀਆਂ ਨੂੰ ਕਾਬੂ ਕਰਕੇ ਉਹਨਾਂ ਪਾਸੋਂ ਤਿੰਨ ਨਜਾਇਜ਼ ਪਿਸਟਲ 32 ਬੋਰ ਸਮੇਤ ਤਿੰਨ ਮੈਗਜ਼ੀਨ ਦੇ ਚਾਰ ਜਿੰਦਾ ਕਾਰਤੂਸ ਅਤੇ ਤਿੰਨ ਨਜਾਇਜ਼ ਅਸਲੇ ਦੇ 312 ਬੋਰ ਸਮੇਤ ਤਿੰਨ ਜਿੰਦਾ ਕਾਰਤੂਸ ਸਮੇਤ ਆਲਟੋ ਕਾਰ ਬਰਾਮਦ ਕੀਤੀ ਗਈ ਹੈ। ਮਿਲੀ ਜਾਣਕਾਰੀ ਅਨੁਸਾਰ ਉਹਨਾਂ ਨੇ ਦੱਸਿਆ ਕਿ ਇਹ ਸਫਲਤਾ 25 ਅਪ੍ਰੈਲ ਨੂੰ ਸੀਆਈਏ ਸਟਾਫ ਨੂੰ ਸੰਗਰੂਰ ਨੂੰ ਮਿਲੀ ਹੈ, ਜਿੱਥੇ ਕਿ ਏਰੀਆ ਵਿੱਚ ਗਸ਼ਤ ਦੀ ਚੈਕਿੰਗ ਦੌਰਾਨ ਸ਼ੱਕੀ ਪੁਰਸ਼ ਸੰਬੰਧੀ ਡੀ ਪੁਆਇੰਟ ਗੰਗਾ ਸਿੰਘ ਵਾਲੇ ਦੀ ਬਾਲੀਆ ਮੌਜੂਦ ਤੇ ਆਲਟੋ ਗਾਰਡ ਨੰਬਰ ਮਿਲੀ ਗੱਡੀ ਮਿਲੀ, ਜਿਸ ਕੀ ਉਹਨਾਂ ਗੱਲਬਾਤ ਕਰਦਿਆਂ ਕਿਹਾ ਕਿ ਜ਼ਿਲ੍ਹਾ ਮੋਹਾਲੀ ਤੋਂ ਵੀ ਇਹ ਮੁਲਾਜ਼ਮ ਦੱਸੇ ਜਾ ਰਹੇ ਹਨ, ਜਿਨ੍ਹਾਂ ਦੇ ਪਾਸੋਂ ਫੜੇ ਗਏ ਹਨ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਇਹ ਰਿਵਾਲਵਰ ਹਨ ਜੋ ਅਸਲਾ ਫੜੇ ਗਏ ਹਨ। ਇਹ ਤਸਵੀਰਾਂ ਤੁਹਾਡੇ ਸਾਹਮਣੇ ਨਜ਼ਰ ਆ ਰਹੀਆਂ ਹਨ, ਜੋ ਕਿ ਆਪਣੇ ਆਪ ਦੇ ਵਿੱਚ ਪੰਜਾਬ ਪੁਲਿਸ ਆਪਣੇ ਆਪ ਨੂੰ ਬਹੁਤ ਵੱਡੀ ਸਫਲਤਾ ਮਿਲਦੀ ਨਜ਼ਰ ਆ ਰਹੀ ਹੈ, ਕਿਉਂਕਿ ਜਿੱਥੇ ਕ੍ਰਾਈਮ ਕਰਨਾ ਸੀ ਉਸ ਦੇ ਲਈ ਥੋੜ੍ਹੀ ਮੋਟੀ ਕ੍ਰਾਈਮ ਦੇ ਵਿੱਚ ਵੀ ਰਾਹਤ ਮਿਲਦੀ ਨਜ਼ਰ ਆਵੇਗੀ, ਕਿਉਂਕਿ ਜਦੋਂ ਤੋਂ ਪੰਜਾਬ ਵਿੱਚ ਪੰਜਾਬ ਪੁਲਿਸ ਸਖਤ ਹੋਈ, ਉਸ ਤੋਂ ਬਾਅਦ ਇਹਨਾਂ ਮੁਲਜ਼ਮਾਂ ਨੂੰ ਫੜਨ ਦੇ ਵਿੱਚ ਜਦੋਂ ਸਫਲਤਾ ਮਿਲੀ, ਜਿਸ ਦੇ ਨਾਲ ਤਸਵੀਰਾਂ ਵਿੱਚ ਦੇਖ ਸਕਦੇ ਹੋ ਐਸਐਸਪੀ ਸਰਤਾਜ ਸਿੰਘ ਚਾਹਲ ਤੇ ਉਹਨਾਂ ਦੇ ਨਾਲ ਹੋਰ ਮੁਲਾਜ਼ਮ ਖੜੇ ਨਜ਼ਰ ਆ ਰਹੇ ਹਨ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨਜ਼ਰ ਆਏ ਐਸਐਸਪੀ ਸਰਤਾਜ ਸਿੰਘ ਚਾਹਲ।
ਤੁਸੀਂ ਸਾਰਿਆਂ ਨੇ ਪ੍ਰੈਸ ਨੋਟ ਦੇਖ ਲਿਆ ਹੋਵੇਗਾ ਤੇ ਬੇਸਿਕਲੀ ਮੈਂ ਤੁਹਾਨੂੰ
ਤਰ੍ਹਾਂ ਦਾ ਗੈਂਗ ਸੀ, ਕਿਸ ਤਰ੍ਹਾਂ ਵਾਰਦਾਤ ਨੂੰ ਅੰਜਾਮ ਦਿੰਦਾ ਸੀ, ਕੀ ਕੀ ਕਰਦੇ?
ਜੀ, ਅੱਜ ਸੰਗਰੂਰ ਪੁਲਿਸ ਨੂੰ ਇੱਕ ਵੱਡੀ ਸਫਲਤਾ ਮਿਲੀ ਹੈ। ਇੰਚਾਰਜ ਸੀਆਈਏ ਤੇ ਉਹਨਾਂ ਦੀ ਟੀਮ ਐਸਪੀਡੀ ਸੰਗਰੂਰ ਦੀ ਰਹਿਨੁਮਾਈ ਹੇਠ ਜਦੋਂ ਇਹ ਇਨਫੋਰਮੇਸ਼ਨ ਬੇਸਡ ਅਤੇ ਅਚਨਚੇਤ ਚੈਕਿੰਗ ਕਰ ਰਹੇ ਸੀਗੇ, ਤਾਂ ਇਹਨਾਂ ਨੇ ਹਿਰਾਸਤ ਵਿੱਚ ਤਿੰਨ ਸ਼ੱਕੀ ਪੁਰਸ਼ ਲਏ, ਜਿਨ੍ਹਾਂ ਦਾ ਨਾਮ ਹੈਗੇ ਜੀ ਹਿਮਾਂਸ਼ੂ ਉਰਫ ਹੈਪੀ, ਹਿਮਾਂਸ਼ੂ ਉਰਫ ਭੋਲਾ ਤੇ ਅਮਰਜੀਤ ਉਰਫ ਕਾਲੀ। ਇਹਨਾਂ ਤਿੰਨਾਂ ਤੋਂ ਇਹਨਾਂ ਨੂੰ 6 ਵੈਪਨ, ਪਿਸਤੌਲ ਅਤੇ ਕਾਰਟ੍ਰਿਜਸ ਤੇ ਮੈਗਜ਼ੀਨਸ ਅਤੇ ਇੱਕ ਆਲਟੋ ਗੱਡੀ ਰਿਕਵਰ ਹੋਈ ਹੈ। ਇਹ ਵੈਪਨ ਇੰਟਰਸਟੇਟ ਸਮਗਲਿੰਗ ਕਰਨ ਦੇ ਆਫੈਂਸ ਵਿੱਚ ਕਾਬੂ ਕੀਤੇ ਗਏ ਨੇ। ਇਹਨਾਂ ਤੇ 59 ਨੰਬਰ FIR ਥਾਣਾ ਸਦਰ ਸੰਗਰੂਰ ਦੇ ਵਿੱਚ ਦਰਜ ਹੈ, ਜਿਹੜੀ 25 ਤਰੀਕ ਇਸ ਮਹੀਨੇ ਦੇ ਵਿੱਚ ਦਰਜ ਹੋਈ ਸੀ। ਇਹ ਸਾਰੇ ਦੂਸਰੀ ਸਟੇਟ ਤੋਂ ਵੈਪਨ ਲਿਆ ਕੇ ਤੇ ਇੱਥੇ ਪੰਜਾਬ ਵੇਚਣ ਦਾ ਕੰਮ ਕਰਦੇ ਸੀ ਤੇ ਹੁਣ ਅਸੀਂ ਰਿਮਾਂਡ ਲੈ ਕੇ ਅੱਗੇ ਇਨਵੈਸਟੀਗੇਸ਼ਨ ਕਰ ਰਹੇ ਹਾਂ ਕਿ ਇਹਨਾਂ ਦੇ ਕੋਈ ਹੋਰ ਕੀ ਲਿੰਕ ਸੀ ਤੇ ਇਹਨਾਂ ਨੇ ਹੋਰ ਕਿਤੇ ਕੇ ਕੋਈ ਵੈਪਨ ਦਿੱਤੇ ਹੋਣ।
ਕਦੋਂ ਕੁ ਤੋਂ ਇਹ ਕੰਮ ਕਰਦੇ ਆ ਰਹੇ ਸੀ ਜੀ? ਹੁਣ ਤੱਕ ਕਿੰਨੇ ਕੁ ਵੈਪਨ ਜਿਹੜੇ ਵੇਚ ਚੁੱਕੇ ਨੇ?
ਜਿੰਨਾ ਜੀ ਹਲੇ ਤੱਕ ਦੀ ਤਫਤੀਸ਼ ਪਤਾ ਚੱਲਿਆ ਹੈਗਾ ਕਿ ਇਹ ਕੁਝ ਟਾਈਮ ਤੋਂ ਇਹ ਕੰਮ ਕਰ ਰਹੇ ਨੇ, ਲਗਭਗ 6 ਮਹੀਨੇ ਜਾਂ ਸਾਲ ਤੋਂ ਇਹ ਕੰਮ ਕਰ ਰਹੇ ਆ ਤੇ ਇਹਨਾਂ ਨੇ ਕਿੱਥੇ ਕਿੱਥੇ ਵੈਪਨ ਦਿੱਤੇ ਜਾਂ ਫਿਰ ਕਿੰਨੀ ਤਾਦਾਦ ਵਿੱਚ ਦਿੱਤੇ ਆ, ਉਸ ਦੇ ਬਾਰੇ ਹਲੇ ਅਸੀਂ ਰਿਮਾਂਡ ਤੇ ਲੈ ਕੇ ਇਨਵੈਸਟੀਗੇਸ਼ਨ ਕਰਾਂਗੇ।
ਸਰ, ਜਿਵੇਂ ਇਹਨਾਂ ਨੂੰ ਜਿਹੜੇ ਵੈਪਨ ਫੜੇ ਗਏ ਆ, ਇਹਨਾਂ ਤੋਂ ਇਹ ਪਤਾ ਲੱਗਿਆ ਕਿ ਕਿੰਨੇ ਕੁ ਲੋਕਾਂ ਨੂੰ ਇਹਨਾਂ ਨੇ ਸਪਲਾਈ ਕੀਤੀ ਆ?
ਜੀ, ਇਹਨਾਂ ਤੋਂ ਸਾਨੂੰ ਪਤਾ ਇਹ ਚੱਲਿਆ ਹੈਗਾ ਕਿ ਇਹਨਾਂ ਨੇ ਇਹ ਵਾਲੇ ਵੈਪਨ ਵੀ ਜੀ ਅੱਗੇ ਸਪਲਾਈ ਕਰਨ ਵਾਸਤੇ ਲਿੱਤੇ ਸੀਗੇ। ਜਿਹੜੇ ਇਹਨਾਂ ਨੇ ਕੁਝ ਇਹ ਪਹਿਲਾਂ ਇਹ ਜ਼ਰੂਰ ਕਹਿੰਦੇ ਨੇ ਕਿ ਇਹਨਾਂ ਨੇ ਕੁਝ ਵੈਪਨ ਪਹਿਲਾਂ ਵੀ ਸਪਲਾਈ ਕੀਤੇ ਨੇ, ਉਹ ਕਿੰਨੀ ਤਾਦਾਦ ਵਿੱਚ ਸੀ, ਕਿਉਂਕਿ ਬਹੁਤ ਜ਼ਿਆਦਾ ਨਹੀਂ ਹੈਗੇ। ਪਹਿਲਾਂ ਇਹਨਾਂ ਤੇ ਸਿਰਫ ਜੋ ਹਿਮਾਂਸ਼ੂ ਉਰਫ ਹੈਪੀ ਹੈ, ਉਸ ਤੇ ਇੱਕ FIR ਹੈ। ਉਸ ਤੋਂ ਇਲਾਵਾ ਇਹ ਬਾਕੀ ਦੋ ਜਿਹੜੇ ਅਕਿਊਜ਼ਡ ਹੈ, ਉਹਨਾਂ ਤੇ ਕੋਈ ਵੀ FIR ਨਹੀਂ ਹੈ।
ਕਿੰਨੇ ਕੁ ਦਾ ਲੈ ਕੇ ਆਉਂਦੇ ਸੀ?
ਜਿਨ੍ਹਾਂ ਨੂੰ ਇਹ ਸਪਲਾਈ ਕਰਦੇ ਸੀ, ਕੋਈ ਵੱਡੀਆਂ ਵਾਰਦਾਤਾਂ ਵੀ ਨਿਕਲ ਸਕਦੀਆਂ ਨੇ, ਜਿਸ ਤਰ੍ਹਾਂ ਫਾਇਰਿੰਗ ਵਗੈਰਾ ਹੁੰਦੀ ਹੈ ਜਾਂ ਮਰਡਰ ਹੋਏ ਨੇ, ਇੱਦਾਂ ਦਾ ਕੋਈ ਇਨਵੈਸਟੀਗੇਸ਼ਨ ਦੇ ਵਿੱਚ ਪਤਾ ਲੱਗ ਸਕਦਾ ਹੈ?
ਜੀ। ਹਾਂਜੀ, ਬਿਲਕੁਲ ਪਤਾ ਚੱਲ ਸਕਦਾ ਹੈ। ਇਨਫੈਕਟ ਇਹਨਾਂ ਨੇ ਜੋ ਹਲੇ ਤੱਕ ਦੱਸਿਆ ਹੈ ਕਿ ਸ਼ਾਇਦ ਇਹਨਾਂ ਨੇ ਕੋਈ ਇੱਕ ਦੋ ਵੈਪਨ ਪਹਿਲਾਂ ਮਾਝੇ ਦੇ ਏਰੀਆ 'ਚ ਦਿੱਤੇ ਨੇ, ਬਾਕੀ ਹੋਰ ਕਿੱਥੇ ਦਿੱਤੇ ਉਸ ਦੇ ਬਾਰੇ ਸਾਡੀ ਤਫਤੀਸ਼ ਹੋਏਗੀ ਜੀ।
ਕਿੰਨੇ ਕੁ ਦੇ ਲੈ ਕੇ ਆਉਂਦੇ ਸੀ ਅੱਗੇ, ਕਿੰਨੇ ਕੁ ਦਾ ਵੇਚਦੇ ਸੀ ਜੀ?
ਜੋ ਇਹਨਾਂ ਦੀ ਹਲੇ ਤੱਕ ਦੀ ਤਫਤੀਸ਼ ਪਤਾ ਚੱਲਿਆ ਜੀ ਕਿ ਬਹੁਤ ਜ਼ਿਆਦਾ ਕੋਈ ਵੱਡੇ ਮਾਰਜਨ ਵਾਸਤੇ ਨਹੀਂ ਕਰਦੇ ਸੀ, ਲੇਕਿਨ ਈਜ਼ੀ ਮਨੀ ਦੇ ਲਈ ਇਸ ਗਲਤ ਰਸਤੇ ਵੱਲ ਚੱਲ ਪਏ।
ਇਹ ਕਿਸ ਤਰ੍ਹਾਂ ਲੱਗੇ, ਕਿਸ ਤਰ੍ਹਾਂ ਜੀ ਇਸ ਰਸਤੇ ਤੇ? ਕੋਈ ਇਹਨਾਂ ਨੂੰ ਪਹਿਲਾਂ ਕੋਈ ਇੱਦਾਂ ਕੰਮ ਕਰਦੇ ਸੀ, ਉਹਦੇ ਨਾਲ ਸੰਪਰਕ ਚ ਆਏ ਜਾਂ ਕਿਸ ਤਰ੍ਹਾਂ ਇਹਨਾਂ ਨੂੰ ਅੱਡਿਆਂ ਦਾ ਪਤਾ ਲੱਗਿਆ ਜੀ ਜਿੱਥੋਂ ਲੈ ਕੇ ਆਉਂਦੇ ਸੀ?
ਜੀ, ਇਹ ਜਿਹੜਾ ਹਿਮਾਂਸ਼ੂ ਉਰਫ ਹੈਪੀ ਹੈਗਾ, ਇਹ ਤੇ ਜਿਹੜਾ ਹਿਮਾਂਸ਼ੂ ਉਰਫ ਭੋਲਾ ਹੈਗਾ, ਇਹ ਇਕੱਠੇ ਪਹਿਲਾਂ ਅੰਮ੍ਰਿਤਸਰ ਰਹੇ ਹੈ ਤੇ ਹਿਮਾਂਸ਼ੂ ਉਰਫ ਹੈਪੀ ਦੇ ਕੋਈ ਲਿੰਕ ਸੀ, ਜਿਸ ਦੇ ਤਹਿਤ ਇਹ ਸਾਰਿਆਂ ਨੇ ਜੁਆਇਨ ਕਰਕੇ ਇਹਨਾਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਹੈ।
ਕਿਹੜੀ ਸਟੇਟ ਤੋਂ ਲੈ ਕੇ ਆਉਂਦੇ ਸੀ ਜੀ?
ਉੱਤਰ ਪ੍ਰਦੇਸ਼ ਤੋਂ, ਜਿਹੜੀ ਹੁਣ ਤੱਕ ਦੀ ਤਫਤੀਸ਼ ਸਾਹਮਣੇ ਆਇਆ।
ਲੈ ਕੇ ਕਿਸ ਤਰ੍ਹਾਂ ਆਉਂਦੇ ਸੀ? ਟ੍ਰੇਨ ਦਾ ਸਹਾਰਾ ਲੈਂਦੇ ਸੀ ਜਾਂ ਬੱਸ ਦੇ ਰਾਹੀਂ ਜਾਂ ਆਪਦੀ ਕਾਰ 'ਚ ਲੈ ਕੇ?
ਨਹੀਂ ਜੀ, ਬਾਈ ਵਹੀਕਲ। ਜੀ।
ਸਰ, ਕਿੱਥੇ ਚੈਕਿੰਗ ਕਿੱਥੇ ਹੋਈ ਹੈ ਇਹਨਾਂ ਦੀ, ਕਿਹੜੀ ਜਗ੍ਹਾ ਤੇ ਜਿਹੜੇ?
ਜੀ, ਉਹ ਅਸੀਂ ਪ੍ਰੈਸ ਨੋਟ ਵੀ ਮੈਂਸ਼ਨ ਕੀਤਾ ਜੀ ਕਿ ਟੀ ਪੁਆਇੰਟ ਗੰਗਾ ਸਿੰਘ ਵਾਲਾ ਟੂ ਬਾਲੀਆਂ ਸੀ ਜਿਹੜਾ ਜੀ, ਉੱਥੇ ਸੇ ਅਚਨਚੇਤ ਚੈਕਿੰਗ ਹੋਈ ਤਾਂ ਇਹਨਾਂ ਨੂੰ ਰਾਉਂਡ ਅਪ ਕੀਤਾ ਗਿਆ।
ਇਹਨਾਂ ਦੀ ਉਮਰ ਕਿੰਨੀ ਕੁ ਹੈ ਜੀ ਇਹ?
ਜਿਹੜਾ ਜੀ ਹਿਮਾਂਸ਼ੂ ਉਰਫ ਹੈਪੀ ਉਹਦੀ 22 ਸਾਲ, ਹਿਮਾਂਸ਼ੂ ਉਰਫ ਭੋਲਾ ਉਹਦੀ 27 ਸਾਲ ਤੇ ਅਮਰਜੀਤ ਉਰਫ ਕਾਲੀ ਉਹਦੀ 37 ਸਾਲ।
ਸਿਰਫ ਇਸ ਸੋਰਸ ਆਫ ਇਨਕਮ ਦੇ ਲਈ ਕਰਦੇ ਸੀ ਜਾਂ ਫਿਰ ਇਹਨਾਂ ਦੇ ਵਿੱਚ ਕੋਈ ਨਸ਼ੇ ਵਗੈਰਾ ਦੀ ਪੂਰਤੀ
ਨਹੀਂ ਜੀ, ਇਹ ਆਪਣੀ ਮੈਂ ਕਹਿ ਸਕਦਾ ਕਿ ਇਨਕਮ ਸਪਲੀਮੈਂਟ ਕਰਨ ਵਾਸਤੇ ਕਰਦੇ ਸੀ, ਕਿਉਂਕਿ ਇਹ ਬਾਕੀ ਵੀ ਕੋਈ ਨਾ ਕੋਈ ਆਪਣਾ ਕਿੱਤਾ ਕਰਦੇ ਸੀ ਤਿੰਨੇ।
ਸਰ, ਇਹ ਵਿੱਚ ਕੋਈ ਟੈਕਸੀ ਡਰਾਈਵਰ ਵੀ ਦੱਸਿਆ ਵੀ ਕੋਈ ਟੈਕਸੀ ਚਲਾਉਂਦਾ ਸੀ, ਉਹ ਕਿੱਦਾਂ ਇਹਨਾਂ ਦੇ ਲਿੰਕ ਦੇ ਵਿੱਚ ਆਇਆ?
ਜਿਹੜਾ ਬੇਸਿਕਲੀ ਜੀ ਹਿਮਾਂਸ਼ੂ ਉਰਫ ਹੈਪੀ ਤੇ ਹਿਮਾਂਸ਼ੂ ਉਰਫ ਭੋਲਾ, ਇਹ ਇਕੱਠੇ ਪਹਿਲਾਂ ਅੰਮ੍ਰਿਤਸਰ ਰਹੇ ਨੇ ਤੇ ਜਿਹੜਾ ਹਿਮਾਂਸ਼ੂ ਉਰਫ ਭੋਲਾ ਹੈ, ਉਹ ਫਿਰ ਮੋਹਾਲੀ ਐਸਏਐਸ ਨਗਰ ਚਲਾ ਗਿਆ, ਉੱਥੇ ਦਾ ਹੀ ਅਮਰਜੀਤ ਉਰਫ ਕਾਲੀ ਹੈ। ਤੇ ਜਿਹੜਾ ਕਨੈਕਟਿੰਗ ਲਿੰਕ ਹੈ, ਉਹ ਹਿਮਾਂਸ਼ੂ ਉਰਫ ਭੋਲਾ ਹੈ। ਤੇ ਇਹ ਜਿਹੜਾ ਇਹ ਟੈਕਸੀ ਵਿੱਚ ਚਲਾਉਂਦਾ, ਜੋ ਟੈਕਸੀ ਚਾਲਕ ਹੈਗਾ ਅਮਰਜੀਤ, ਉਸ ਦਾ ਕੀ ਇਹਦੇ ਵਿੱਚ ਰੋਲ ਹੈ, ਉਹ ਵੀ ਅਸੀਂ ਸਾਰਾ ਹੁਣ ਤਫਤੀਸ਼ ਦੇ ਦੌਰਾਨ ਖੰਗਾਲਾਂਗੇ।
ਇਹਨਾਂ ਦਾ ਕੋਈ ਗੈਂਗਸਟਰ ਨਾਲ ਵੀ ਕੋਈ ਲਿੰਕ ਹੈਗਾ?
ਜੀ, ਹਲੇ ਤੱਕ ਹੈ ਜੀ ਕੋਈ ਵੀ ਗੱਲ ਸਾਹਮਣੇ ਨਹੀਂ ਆਈ।
ਇਹ ਜਿਹੜੇ ਵਿਅਕਤੀ ਨੂੰ ਲੈ ਕੇ ਆਉਂਦੇ ਸੀ, ਉਹਨੂੰ ਵੀ ਨਾਮਜ਼ਦ ਕੀਤਾ ਗਿਆ?
ਜੀ ਬਿਲਕੁਲ, ਪੂਰਾ ਡਿਟੇਲ ਵਿੱਚ ਇਸ ਦੀ ਤਫਤੀਸ਼ ਦੇ ਪਿੱਛੇ ਤੱਕ ਅਸੀਂ ਜਾਵਾਂਗੇ।
ਉਹਦੀ ਹਾਲੇ ਗ੍ਰਿਫਤਾਰੀ ਤਾਂ ਨਹੀਂ ਹੋਈ ਜਿਸ ਤੋਂ?
ਨਹੀਂ ਜੀ।
ਸਰਪੰਚ ਸਾਹਿਬ, ਜਿਹੜੇ ਗੋਲਡਨ ਤੇ